ਥਾਣਾ ਵੈਰੋਕਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇੱਕ ਔਰਤ ਅਤੇ ਉਸਦੇ ਸਹੁਰੇ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਤਸਵੀਰਾਂ ਜਲਾਲਾਬਾਦ ਦੇ ਪਿੰਡ ਕਾਠਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਨੂੰਹ ਅਤੇ ਉਸਦੇ ਸਹੁਰੇ ਦੇ ਕੋਲੋਂ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ 5050 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਕੱਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਥਾਣਾ ਵੈਰੋਕਾ ਵਿਖੇ ਤੈਨਾਤ ਏਐਸਆਈ ਮਹਿੰਦਰ ਸਿੰਘ ਜਦ ਪਿੰਡ ਕਾਠਗੜ੍ਹ ਜਾਂਦੇ ਨੇ, ਉੱਥੇ ਉਸਦੀ ਕੁਝ ਨਿਹੰਗ ਸਿੰਘਾਂ ਦੇ ਨਾਲ ਬਹਿਸ ਹੋ ਜਾਂਦੀ ਹੈ। ਇਸ ਸੰਬੰਧੀ ਏਐਸਆਈ ਮਹਿੰਦਰ ਸਿੰਘ ਦਾ ਕਹਿਣਾ ਸੀ ਕਿ ਜਦ ਉਹ ਪਿੰਡ ਦੇ ਵਿੱਚ ਰੇਡ ਕਰਨ ਦੇ ਲਈ ਗਏ ਸਨ ਤਾਂ ਕੁਝ ਲੋਕਾਂ ਦੇ ਕੋਲੋਂ ਉਸ ਦੇ ਕੰਮ ਦੇ ਵਿੱਚ ਵਿਘਨ ਪਾਇਆ ਗਿਆ ਸੀ। ਫਿਲਹਾਲ ਏਐਸਆਈ ਮਹਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਵੱਲੋਂ ਕਾਰਵਾਈ ਕਰਦੇ ਹੋਏ 5050 ਨਸ਼ੀਲੀਆਂ ਗੋਲੀਆਂ ਸਮੇਤ ਦੋ ਲੋਕਾਂ ਨੂੰ ਕਾਬੂ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਅਤੇ ਜਿਨ੍ਹਾਂ ਦਾ 4 ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਸੀ ਕਿ ਉਕਤ ਵਿਅਕਤੀਆਂ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਧਰ ਥਾਣਾ ਵੈਰੋਕਾ ਦੇ ਐਸਐਚਓ ਪਰਮਜੀਤ ਸਿੰਘ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ।
ਇਹ ਸਰ, ਕੱਲ ਮੈਂ ਉੱਥੇ ਪਿੰਡ ਕਾਠਗੜ੍ਹ ਸ਼ੱਕ ਦੀ ਬਿਨਾ ਤੇ ਰੇਡ ਕਰਨ ਗਿਆ ਸੀ, ਜਿੱਥੇ ਛਿੰਦਰ ਸਿੰਘ ਨਿਹੰਗ ਪੁੱਤਰ ਮੰਗਤ ਸਿੰਘ ਪਿੰਡ ਕਾਠਗੜ੍ਹ ਦੇ ਰਹਿਣ ਵਾਲਾ ਹੈ, ਨਿਹੰਗ ਸਿੰਘਾਂ ਦੇ ਬਾਣੇ ਵਿੱਚ ਉੱਥੇ ਇਹਦੇ ਨਾਲ ਇੱਕ ਹੋਰ ਸਾਥੀ ਸੀ, ਉਹ ਆ ਗਏ ਤੇ ਜੋ ਪੁਲਿਸ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਵਰਤ ਰਹੇ ਸੀ ਤੇ ਇਹਨਾਂ ਨੂੰ ਮੈਂ ਰੋਕਿਆ ਸੀ, ਜਿਨ੍ਹਾਂ ਨੇ ਬਾਅਦ ਚ ਵੀਡੀਓ ਕਟਿੰਗ ਕਰਕੇ ਵਾਇਰਲ ਕਰ ਦਿੱਤੀ। ਪਰ ਮੈਂ ਉਦੋਂ ਤੱਕ ਪਰਚਾ ਨਹੀਂ ਦਿੱਤਾ ਜਦ ਤੱਕ ਮੇਰੇ ਕੋਲ ਬਰਾਮਦਗੀ ਨਹੀਂ ਹੋਈ। ਮੈਂ ਬਰਾਮਦਗੀ 5050 ਗੋਲੀਆਂ ਬਰਾਮਦ ਕਰਕੇ ਪਰਚਾ ਦਰਜ ਕੀਤਾ ਹੈ। ਇਹ ਅੱਜ ਦੋਵੇਂ ਦੋਸ਼ੀ ਫੜੇ ਗਏ ਸੀ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਤੇ ਮੈਂ ਜਿਹੜੇ ਗਲਤ ਵੀਡੀਓ ਪਾਉਣ ਵਾਲਿਆਂ ਨੂੰ ਥੋੜਾ ਜਿਹਾ ਚਾਹੁੰਦਾ ਵੀ ਇਹਨਾਂ ਨੂੰ ਥੋੜਾ ਜਿਹਾ ਕੱਸਿਆ ਜਾਵੇ। ਬਿਨਾਂ ਪੁਲਿਸ ਨੂੰ ਪੁੱਛੇ ਦੱਸੇ ਇਹੋ ਜਿਹੀ ਵੀਡੀਓ ਵਾਇਰਲ ਕਰੇ, ਇਹਦੇ ਚ ਦੋਸ਼ੀਆਂ ਨੂੰ ਜਿਹੜਾ ਫਾਇਦਾ ਮਿਲਦਾ ਹੈ। ਕੱਲ ਮੈਂ ਜਾਂਦਿਆਂ ਰਿਕਵਰੀ ਕਰ ਲੈਣੀ ਸੀ, ਪਰ ਇਹਨਾਂ ਨੇ ਕੀ ਕੀਤਾ, ਵਿੱਚ ਦਖਲਅੰਦਾਜ਼ੀ ਕਰਕੇ ਤੇ ਜਿਹੜਾ ਕੁਝ ਸੀਗਾ ਉਹ ਦੋਸ਼ੀ ਆਸੇ-ਪਾਸੇ ਹੋ ਗਏ। ਹੁਣ ਇਹ ਤਾਂ ਤੇ ਬਰਾਮਦਗੀ ਕਰਕੇ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਨੇ, ਉਹ ਪਰਚਾ ਦਰਜ ਕੀਤਾ ਗਿਆ। ਐਸਐਚਓ ਸਾਹਿਬ ਦੇ ਨਾਲ ਆਏ ਆ, ਪੇਸ਼ ਅਦਾਲਤ ਕੀਤਾ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਲੋਕ ਆ?
ਇਹ ਸ਼ੰਭਾ ਸਿੰਘ ਪੁੱਤਰ ਮੰਗਲ ਸਿੰਘ ਤੇ ਇਹਦੀ ਇੱਕ ਨੂੰਹ ਹੈ ਕੁਲਦੀਪ ਕੌਰ ਪਤਨੀ ਕੁਲਦੀਪ ਸਿੰਘ, ਵਾਸੀ ਪਿੰਡ ਕਾਠਗੜ੍ਹ ਦੇ ਰਹਿਣ ਵਾਲੇ ਨੇ। ਇਹਨਾਂ ਕੋਲੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਉਹਦੇ ਸਬੰਧ ਵਿੱਚ ਅੱਗੇ ਕਾਰਵਾਈ ਜਾਂ ਤਫਤੀਸ਼ ਜੋ ਹੈ, ਰਿਮਾਂਡ ਦੌਰਾਨ ਜੋ ਵੀ ਗੱਲ ਸਾਹਮਣੇ ਆਏਗੀ, ਅਗਲੀ ਕਾਰਵਾਈ ਕੀਤੀ ਜਾਏਗੀ।
ਜੀ ਸਰ, ਇਹ ਕੌਣ ਲੋਕ ਨੇ ਜਿਹੜੇ ਪਕੜੇ ਗਏ ਜੀ?
ਇਹ ਜੀ ਇੱਕ ਸ਼ੰਭਾ ਸਿੰਘ ਪਿੰਡ ਕਾਠਗੜ੍ਹ ਦੇ ਰਹਿਣ ਵਾਲੇ ਨੇ ਤੇ ਇੱਕ ਉਹਨਾਂ ਦੀ ਨੂੰਹ ਹੈ ਕੁਲਦੀਪ ਕੌਰ, ਪਤਨੀ ਕੁਲਦੀਪ ਸਿੰਘ, ਪਿੰਡ ਕਾਠਗੜ੍ਹ ਦੇ ਰਹਿਣ ਵਾਲੇ ਨੇ ਜਿਹੜੇ।
ਹੂੰ। ਜੀ।
ਇਹਨਾਂ ਨੂੰ ਸਮੇਤ ਗੋਲੀਆਂ ਦੇ 5000 ਤੇ 50 ਗੋਲੀਆਂ ਜਿਹੜੀਆਂ SR ਨੇ ਟਰਾਮਾਡੋਲ, ਉਹਨਾਂ ਦੇ ਨਾਲ ਜਿਹੜਾ ਨੇ ਅਸੀਂ ਇਹਨਾਂ ਨੂੰ ਇਹਨਾਂ ਦੇ ਪਾਸੋਂ ਬਰਾਮਦ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਹੂੰ।
ਇਹ ਅੱਜ ਕੀ ਰਿਮਾਂਡ ਲੈ ਗਏ ਜੀ?
ਅੱਜ ਜਿਹੜਾ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਜਿਹੜਾ ਅੱਜ ਪੇਸ਼ ਕੀਤਾ ਗਿਆ ਸੀ ਤੇ ਜਿਨ੍ਹਾਂ ਦਾ ਰਿਮਾਂਡ 4 ਦਿਨ ਦਾ ਜੱਜ ਸਾਹਿਬ ਨੇ ਜਿਹੜਾ ਉਹਨਾਂ ਨੂੰ ਅਸੀਂ ਦਲੀਲ ਅਪੀਲ ਦਿੱਤੀ ਤੇ ਉਹਨਾਂ ਨੇ 4 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਦਿੱਤਾ ਤੇ ਬਾਕੀ ਜਿਹੜੀ ਇਹਨਾਂ ਤੋਂ ਅਸੀਂ ਪੁੱਛਗਿੱਛ ਜਿਹੜੀ ਅੱਗੇ ਫਰਦਰ ਪੁੱਛਗਿੱਛ ਕਰਾਂਗੇ ਜੀ।
ਸਰ, ਇਹਨਾਂ ਤੋਂ ਪਹਿਲਾਂ ਵੀ ਕੋਈ ਪਰਚਾ ਜੀ?
ਹਾਂ, ਜਿਹੜੇ ਸ਼ੰਭਾ ਸਿੰਘ ਇਹਨਾਂ ਦੇ ਪਰਚਾ ਦਰਜ ਨੇ, ਪਹਿਲੋਂ ਵੀ ਕਈ ਪਰਚੇ ਦਰਜ ਨੇ।
ਕੀ ਕੋਈ ਪਤਾ ਲੱਗਿਆ ਕਿੱਥੋਂ ਲਿਆਂਦੇ ਸਰ ਜੀ?
ਇਹ ਜਿਹੜਾ ਅੱਗੇ ਤਫਤੀਸ਼ ਦਾ ਵਿਸ਼ਾ ਅਸੀਂ ਜਾ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਚੱਲੂਗਾ ਵੀ ਕਿੱਥੋਂ ਲੈ ਕੇ ਆਉਂਦੇ ਸੀ।
ਹੋਰ ਵੀ ਸਾਥੀ ਨੇ ਨਾਲ ਇਹਨਾਂ ਦੇ?
ਹਾਂ, ਉਹ ਇਹਨਾਂ ਤੋਂ ਪੁੱਛਗਿੱਛ ਦੌਰਾਨ ਹੀ ਪਤਾ ਲੱਗੂਗਾ ਵੀ ਹੋਰ ਹੈਗਾ ਜਾਂ ਨਹੀਂ ਹੈਗਾ।
ਹੂੰ।
ਕੀ ਚੇਤਾਵਨੀ ਰਵੇ ਜੀ ਇਹੋ ਜਿਹੇ ਨਸ਼ੇ ਤਸਕਰ ਜਿਹੜੇ?
ਮੈਂ SHO Vairoke Paramjit Singh, ਇਲਾਕਾ ਦੇ ਜਿਹੜੇ ਸਾਰੇ ਗੁੰਡੇ ਅਨਸਰ ਨੇ ਤੇ ਜਾਂ ਇਹ ਨਸ਼ਾ ਤਸਕਰ ਨੇ, ਉਹਨਾਂ ਨੂੰ ਮੈਂ ਇਹੀ ਚੇਤਾਵਨੀ ਦਿੰਦਾ ਵੀ ਜਾਂ ਤਾਂ ਇਹ ਵਾਲਾ ਕੰਮ ਛੱਡ ਦੇਣ ਤੇ ਜਾਂ ਇਲਾਕਾ ਛੱਡ ਦੇਣ, ਨਹੀਂ ਤਾਂ ਇਦਾਂ ਹੀ ਸਲਾਖਾਂ ਦੇ ਪਿੱਛੇ ਭੇਜਾਂਗਾ ਫੜ ਕੇ।
ਜੀ।